ਜੀ, ਸਤਿ ਸ਼੍ਰੀ ਅਕਾਲ, ਨਮਸਕਾਰ। ਪੰਜਾਬ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦਾ ਮਸੀਹ ਭਾਈਚਾਰਾ ਔਰ ਮਸੀਹ ਪਰਿਵਾਰ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਪ੍ਰੋਫਟ ਬਜਿੰਦਰ ਸਿੰਘ ਜੀ ਦੇ ਝੂਠੇ ਬੇਬੁਨਿਆਦ ਜਿਹੜੇ ਇਲਜ਼ਾਮ ਲਗਾ ਕੇ ਝੂਠਾ ਪਰਚਾ ਕਰਾਇਆ ਗਿਆ, ਉਹਦੇ ਸਬੰਧ ਦੇ ਵਿੱਚ ਜੋ ਸਾਡੀ ਪ੍ਰੋਫਟ ਬਜਿੰਦਰ ਮਿਨਿਸਟਰੀ ਔਰ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ 12 ਮਾਰਚ ਦੀ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀਗੀ, ਜਿਹਦਾ ਸਾਰਿਆਂ ਤੁਸੀਂ ਪ੍ਰੋਫਟ ਜੀ ਦੀ ਕਾਲ ਦਾ ਭਰਵਾਂ ਹੁੰਗਾਰਾ ਦਿੰਦੇ ਹੋਏ ਜੋਸ਼ ਅਤੇ ਹੋਸ਼ ਨਾਲ ਪਿੰਡਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਜ਼ਿਲ੍ਹਿਆਂ ਦੇ ਵਿੱਚੋਂ ਜਿੰਨੇ ਵੀ ਮਸੀਹ ਲੀਡਰ ਔਰ ਮਸੀਹ ਪਰਿਵਾਰਾਂ ਨੇ ਵੀਡੀਓ ਪਾ ਕੇ ਪ੍ਰੋਫਟ ਜੀ ਦੀ ਕਾਲ ਦਾ ਸਮਰਥਨ ਦਿੱਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੱਥੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉੱਥੇ ਅਸੀਂ ਇਹ ਤੁਹਾਨੂੰ ਦੱਸਣਾ ਵੀ ਚਾਹੁੰਦੇ ਹਾਂ ਕਿ ਜਿਹੜੀ ਕਾਲ ਦੇ ਸਬੰਧ ਦੇ ਵਿੱਚ ਝੂਠੇ ਪਰਚੇ ਦੇ ਲਈ ਪ੍ਰਸ਼ਾਸਨ ਨੇ ਇੱਕ ਸਿੱਟ ਦਾ ਅਰੇਂਜਮੈਂਟ ਕੀਤਾ, ਉਹ ਜਿਹੜੀ ਸਿੱਟ ਬਿਠਾਈ ਗਈ, ਉਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਨੂੰ ਲੈ ਕੇ ਔਰ ਜੋ ਹਰ ਸਾਲ ਦੀ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਇੱਕ ਵਿਸ਼ਾਲ ਹੋਲਾ ਮਹੱਲਾ ਔਰ ਹਿੰਦੂ ਸਮਾਜ ਦੇ ਵਿੱਚ ਸਾਡੇ ਭੈਣ ਭਰਾਵਾਂ ਹੋਲੀਆਂ ਦਾ ਤਿਉਹਾਰ, ਉਹਨੂੰ ਲੈ ਕੇ ਸਾਰੇ ਜਥੇਬੰਦੀਆਂ, ਲੀਡਰ ਸਾਹਿਬਾਨਾਂ ਨਾਲ ਇੱਕ ਵਿਚਾਰ ਵਟਾਂਦਰਾ ਕੀਤਾ ਗਿਆ, ਜਿਹਦੇ ਵਿੱਚ ਇਹ ਵਿਚਾਰਾਂ ਹੋਈਆਂ ਕਿ ਜਿਹੜੇ ਦਿਨ ਤਿਉਹਾਰ ਹੈ, ਇਹ ਸਾਰਿਆਂ ਦੇ ਸਾਂਝੇ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਔਰ ਸ਼ਾਸਨ ਨੇ ਵਿਸ਼ਵਾਸ ਦਿਵਾਇਆ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਏਗਾ ਔਰ ਕਿਸੇ ਨਾਲ ਧੱਕਾ ਨਹੀਂ ਹੋਵੇਗਾ।
ਅੱਜ ਅਸੀਂ ਇਸ ਪ੍ਰੈਸ ਕਲੱਬ ਦੇ ਵਿੱਚ, jalandhar ਦੇ ਵਿੱਚ, ਤੁਹਾਡੇ ਸਾਰੇ ਹੀ ਸਤਿਕਾਰਯੋਗ ਚੈਨਲਾਂ ਦੇ ਮਾਧਿਅਮ ਰਾਹੀਂ ਜਿੱਥੇ ਜਿੱਥੇ ਵੀ ਇਹ ਮੇਰੀ ਆਵਾਜ਼ ਸੁਣਦੇ ਆ, ਮੇਰੇ ਮਸੀਹ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਔਰ ਜਿੰਨੀਆਂ ਵੀ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਮੇਰੇ ਨਾਲ ਬੈਠੇ ਨੇ, ਸਾਰਿਆਂ ਨੇ ਇੱਕ ਇਸ਼ਤਿਹਾਰਾਂ ਨੂੰ ਲੈ ਕੇ ਔਰ ਸ਼ਾਸਨ ਪ੍ਰਸ਼ਾਸਨ ਦਾ ਵਿਸ਼ਵਾਸ ਲੈ ਕੇ, ਜੋ ਕਿ ਇੱਕ ਬਹੁਤ ਵੱਡਾ ਤਿਉਹਾਰ ਪੰਜਾਬ ਦੇ ਵਿੱਚ 7, 8, 9 ਤਰੀਕ ਤੋਂ ਹੀ ਸੜਕਾਂ ਦੇ ਉੱਤੇ ਲੰਗਰ ਔਰ ਸੰਗਤ ਦੀ ਆਵਾਜਾਈ ਚੱਲ ਰਹੀ ਹੈ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ, ਸਿੱਖਾਂ ਦੀ ਇਸ ਤਿਉਹਾਰ ਦੀ ਉਹਨਾਂ ਦੀਆਂ ਭਾਵਨਾ ਦਾ ਸਤਿਕਾਰ ਕਰਦੇ ਹੋਏ, ਹਿੰਦੂ ਭਾਈਚਾਰਾ ਦੇ ਭਾਵਨਾ ਦਾ ਸਤਿਕਾਰ ਕਰਦੇ ਹੋਏ, ਸਾਡੇ ਸਾਰੇ ਜਥੇਬੰਦੀਆਂ ਲੀਡਰ ਸਾਹਿਬਾਨਾਂ ਨੇ ਔਰ ਸਾਡੇ ਪ੍ਰੋਫਟ ਬਜਿੰਦਰ ਸਿੰਘ ਜੀ ਔਰ ਮੈਂ ਆਪਦਾ ਦਾਸ ਪ੍ਰੋਫਟ ਬਜਿੰਦਰ ਮਿਨਿਸਟਰੀ ਦਾ ਪ੍ਰਧਾਨ ਹੋਣ ਦੇ ਨਾਤੇ ਜੋ 12 ਮਾਰਚ ਦੀ ਪੰਜਾਬ ਭਰ ਦੀ ਕਾਲ ਸੀ, ਉਹ ਅਸੀਂ ਸਾਰੇ ਸਲਾਹ ਮਸ਼ਵਰੇ ਦੇ ਨਾਲ ਜਿਹੜੀ ਅਸੀਂ ਪੋਸਟਪੋਨ ਕਰਦੇ ਹਾਂ। ਧੰਨਵਾਦ।
ਕੋਈ ਹੋਰ ਕੋਈ ਹੈ ਸਮਾਂ ਹੈ ਜੀ ਆਪਣੀ ਕਿ ਵੇਟ ਕਰਨ ਦਾ, ਕਿ ਪੁਲਿਸ ਪ੍ਰਸ਼ਾਸਨ ਕਹਿ ਰਹੇ ਕੋਈ ਯਕੀਨ ਹੈਗਾ ਉਹਦੇ ਤੇ ਕਾਰਵਾਈ ਦਾ?
ਮੈਂ ਸਭ ਕੁਝ ਦੱਸਤਾ ਜੀ।
ਕੋਈ ਹੈ?
Thank you,
ਕੋਈ ਹੋਰ ਸਮਾਂ ਹੈ?
ਪੁਲਿਸ ਵੱਲੋਂ ਵੀ ਇੱਕ ਬਿਆਨ
ਕੋਈ ਹੋਰ ਸਮਾਂ ਹੈਗਾ ਜੀ ਉਸ ਤੋਂ ਬਾਅਦ?
thank you sir, thank you, ਧੰਨਵਾਦ ਤੁਹਾਡਾ ਬਹੁਤ ਬਹੁਤ।
ਅਵਤਾਰ ਜੀ, ਪੁਲਿਸ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਸੀਗਾ।
ਮੈਂ ਜੋ ਮੈਸੇਜ ਸੀਗਾ,
ਪੁਲਿਸ ਵੱਲੋਂ ਬਿਆਨ ਜਾਰੀ ਕੀਤਾ ਗਿਆ ਸੀਗਾ, ਜਾਂਚ ਜਿਹੜੀ ਹੈ ਅਧਿਕਾਰੀ ਕਰ ਰਹੇ ਨੇ, ਅਗਰ ਕੋਈ ਵੀ 12 ਨੂੰ ਜਾਂ ਅੱਗੇ ਪਿੱਛੇ ਕੋਈ ਵੀ ਕਾਨੂੰਨ ਵਿਵਸਥਾ ਵਿਗੜਨ ਦੀ ਕੋਈ ਸਥਿਤੀ ਬਣਦੀ ਹੈ ਤਾਂ ਪੁਲਿਸ ਵੱਲੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਬੰਦ ਕੋਲ ਨੂੰ ਲੈ ਕੇ ਬਿਆਨ ਆਇਆ ਸੀਗਾ।
ਕੀ ਉਸੇ ਚੀਜ਼ ਨੂੰ ਲੈ ਕੇ ਵੀ ਉਹ ਚੀਜ਼ ਵੀ ਗੱਲ ਧਿਆਨ 'ਚ ਰੱਖੀ ਗਈ ਹੈ ਜੀ?
ਨਹੀਂ ਨਹੀਂ ਨਹੀਂ, ਦੇਖੋ, ਜਿਹੜੀ ਪੁਲਿਸ ਪ੍ਰਸ਼ਾਸਨ ਦੀ ਤੁਸੀਂ ਗੱਲ ਕਰ ਰਹੇ ਹੋ, ਪੁਲਿਸ ਪ੍ਰਸ਼ਾਸਨ ਨੇ ਆਪਣੀ ਡਿਊਟੀ ਕਰਨੀ ਹੈ। ਅਸੀਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦੇ ਮੁਖੀ, ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੇ, ਉਹਨਾਂ ਦਾ ਆਪਣਾ ਕੰਮ ਹੈ ਔਰ ਸਾਰਾ ਤਾਲਮੇਲ ਜਿਹੜਾ ਹੈ ਇਹ ਨਾਲ ਲੈ ਕੇ ਚੱਲਦਾ ਹੁੰਦਾ ਹੈ। ਇਸ ਕਰਕੇ ਕਿਉਂਕਿ ਪੰਜਾਬ ਦਾ ਜਿਹੜੇ ਹਾਲਾਤ ਹੈ, ਪੰਜਾਬ ਦੇ ਹਾਲਾਤਾਂ ਤੇ ਵੀ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਧਿਆਨ 'ਚ ਰੱਖਣੀ ਪੈਂਦੀ ਹੈ। ਇਸ ਕਰਕੇ ਜਿਹੜਾ ਇਹ ਅਸੀਂ ਜਿਹੜਾ ਪੋਸਟਪੋਨ ਕੀਤਾ।
ਅਵਤਾਰ ਜੀ, ਹਿਊਮਨ ਰਾਈਟ ਨੇ ਵੀ ਨੋਟਿਸ ਜਾਰੀ ਕੀਤਾ ਹੈ ਤੇ ਨਾਲ ਦੀ ਨਾਲ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਜਾਰੀ ਕੀਤਾ ਹੈ। ਉਹਨਾਂ ਨੇ ਕਿ ਜਲਦ ਤੋਂ ਜਲਦ ਕਾਰਵਾਈ ਕਰਨ ਦੀ ਗੱਲ ਕਹੀ ਹੈ।
ਦੇਖੋ, ਮੈਂ ਬਹੁਤ ਹੀ ਸਤਿਕਾਰਯੋਗ ਸਾਡੇ ਨੈਸ਼ਨਲ ਵੂਮੈਨ ਜਿਹੜੇ ਚੇਅਰਪਰਸਨ ਨੇ ਔਰ ਸਟੇਟ ਦੇ ਚੇਅਰਪਰਸਨ ਨੇ, ਉਹਨਾਂ ਦੀ ਇੱਕ ਡਿਊਟੀ ਹੈ, ਕਿਉਂਕਿ ਉਹ ਬਣਿਆ ਹੀ ਮਹਿਲਾ ਵਿੰਗ ਜੋ ਮਹਿਲਾ ਦਾ ਹੈ।
ਬਿਲਕੁਲ।
ਅਗਰ ਕੋਈ ਧੀ ਭੈਣ ਕਿਸੇ ਦੇ ਕੋਈ ਫਰਿਆਦ ਲੈ ਕੇ ਜਾਂਦੀ ਤਾਂ ਉਹਨਾਂ ਦਾ ਫਰਜ਼ ਹੈ। ਬਾਕੀ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਪੁਲਿਸ ਪ੍ਰਸ਼ਾਸਨ ਦੀ ਹੈ, ਉਹ ਆਪਣੀ ਤਫਤੀਸ਼ ਕਰੀ ਆ।
ਤੇ ਹੁਣ ਕਦੋਂ ਦੀ ਡੇਟ ਕਦੋਂ ਦੀ ਰੱਖੀ ਹੈ ਬੰਦ ਦੀ?
ਬੰਦ ਦੀ ਡੇਟ ਜਿਹੜੀ ਜਥੇਬੰਦੀਆਂ ਨੇ ਡਿਕਲੇਅਰ ਕੀਤਾ ਹੈ, ਉਹਦੇ ਨਾਲ ਅਸੀਂ ਸਹਿਮਤ ਹਾਂ ਸਾਰਿਆਂ ਨਾਲ।
ਯਾਨੀ 26 ਨੂੰ ਬੰਦ ਰੱਖਣਾ?
ਉਹ ਮੈਂ ਇਸ ਤੋਂ ਪਹਿਲਾਂ ਜਿਹੜੇ ਲੀਡਰ ਸਾਹਿਬਾਨ ਦੱਸ ਚੁੱਕੇ ਨੇ, ਮੈਂ ਉਹਨਾਂ ਨਾਲ ਸਹਿਮਤ।
26 ਤਰੀਕ, 26 ਤਰੀਕ ਦੀ ਕੀਤੀ ਉਹਨਾਂ ਨੇ।
26 ਤਰੀਕ ਹੈ, ਠੀਕ ਹੈ ਜੀ, ਉਹਨਾਂ ਨਾਲ ਸਹਿਮਤ ਹੈ। ਸਾਨੂੰ ਆਸ ਹੈ ਵੀ ਇਹ ਜਿਹੜਾ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ।
ਜੇ ਪੁਲਿਸ ਜਿਹੜੀ ਸਿੱਟ ਬਣਾਈ ਹੋਈ ਆ, ਉਹ ਜੇ ਪ੍ਰੋਫੈਟ ਬਜਿੰਦਰ ਨੂੰ ਕਹਿੰਦੀ ਆ ਵਿੱਚ ਤਫਤੀਸ਼ ਵਿੱਚ ਸ਼ਾਮਲ ਹੋਣ ਦੀ, ਕੀ ਗੱਲ ਤਫਤੀਸ਼ ਵਿੱਚ ਸ਼ਾਮਲ ਹੋਣਗੇ?
ਨਹੀਂ, ਬਿਲਕੁਲ ਜੀ, ਹੋ ਰਹੀ ਹੈ, ਉਹ ਤਾਂ ਤਫਤੀਸ਼ ਚੱਲ ਰਹੀ ਹੈ ਔਰ ਕੰਟੀਨਿਊ ਚੱਲ ਰਹੀ ਹੈ, ਕੋਈ ਉਹਦੇ ਵਿੱਚ ਵਿਘਨ ਨਹੀਂ ਆਇਆ ਪੈ ਰਿਹਾ, ਕੋਈ ਕੁਛ ਨਹੀਂ। ਜਿੱਥੇ ਵੀ ਉਹ ਗੱਲ ਕਰਦੇ ਨੇ, ਅਸੀਂ ਪਹੁੰਚਦੇ ਹਾਂ।
26 ਦੇ ਜਿਹੜਾ ਆਪਣੇ ਉਹ ਬੰਦ ਦੀ ਕਾਲ ਹੀ ਹੈ ਕਿ ਧਰਨਾ ਹੋਏਗਾ, ਕੀ ਰੂਪਰੇਖਾ ਰਹਿਣ ਵਾਲੀ ਕੋਈ ਜੀ?
ਇਹ ਰੂਪਰੇਖਾ ਜਿਹੜੀ ਹੈ ਕੌਨਫੀਡੈਂਸ਼ੀਅਲ ਗੱਲਾਂ ਹੁੰਦੀਆਂ ਹੈ, ਇਹ ਦੱਸ ਹੀ ਹਾਂ ਜਿਹੜੀ ਹੈ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਇਹ ਤੁਹਾਨੂੰ ਦੱਸ ਦਿੱਤਾ ਨਾ, 20 ਤਰੀਕ ਨੂੰ ਪ੍ਰੈਸ ਕਰ
ਇਹ ਕੌਨਫੀਡੈਂਸ਼ੀਅਲ ਕਈ ਗੱਲਾਂ ਹੁੰਦੀਆਂ ਜਥੇਬੰਦੀਆਂ ਦੀਆਂ।
ਪਹਿਲਾਂ ਦੱਸ ਚੁੱਕੇ ਹਾਂ ਉਹ ਸਾਰੇ।
ਜੈ ਮਸੀਹ ਕੀ, ਸਤਿ ਸ਼੍ਰੀ ਅਕਾਲ, ਨਮਸਕਾਰ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਔਰ ਪੰਜਾਬ ਵਿੱਚ ਵਸਦਾ ਮਸੀਹ ਭਾਈਚਾਰਾ ਔਰ ਮਸੀਹ ਪਰਿਵਾਰ, ਜਿਨ੍ਹਾਂ ਨੇ ਪ੍ਰੋਫਟ ਬਜਿੰਦਰ ਸਿੰਘ ਮਿਨਿਸਟਰੀ ਔਰ ਆਪਣੇ ਧਾਰਮਿਕ ਗੁਰੂ ਪ੍ਰੋਫਟ ਬਜਿੰਦਰ ਸਿੰਘ ਜੀ ਦਾ ਜੋ 12 ਮਾਰਚ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਸੀ ਸਾਰੇ ਜਥੇਬੰਦੀਆਂ ਨਾਲ ਰਲ ਕੇ, ਉਹਦੇ ਸਬੰਧ ਦੇ ਵਿੱਚ ਜੋ ਵੀ ਮੈਂ ਪਿੰਡਾਂ, ਸ਼ਹਿਰਾਂ ਔਰ ਜ਼ਿਲ੍ਹਿਆਂ ਦੇ ਵਿੱਚ ਮਸੀਹ ਪਰਿਵਾਰਾਂ ਔਰ ਮਸੀਹ ਭਾਈਚਾਰੇ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਸਮਰਥਨ ਦੀਆਂ ਵੀਡੀਓ ਪਾ ਕੇ ਜਿਹੜਾ ਉਹਨਾਂ ਨੇ ਇਸ ਪੰਜਾਬ ਬੰਦ ਦੀ ਕਾਲ ਨੂੰ ਸਮਰਥਨ ਦਿੱਤਾ ਹੈ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋਸ਼ ਔਰ ਹੋਸ਼ ਦੇ ਨਾਲ ਆਪਣੀਆਂ ਵੀਡੀਓ ਪਾ ਕੇ ਜਿਹੜਾ ਇਸ ਪ੍ਰਸ਼ਾਸਨ ਔਰ ਪ੍ਰਸ਼ਾਸਨ ਨੂੰ ਦੱਸਿਆ ਵੀ ਅਸੀਂ ਇਸ ਦਾ ਰੋਸ ਜਿਹੜਾ ਹੈ ਪ੍ਰਦਰਸ਼ਨ ਕਰਾਂਗੇ। ਔਰ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਉਹਨਾਂ ਦਾ ਧੰਨਵਾਦ ਵੀ ਕੀਤਾ ਔਰ ਧੰਨਵਾਦ ਕਰਦੇ ਰਹਾਂਗੇ। ਔਰ ਜਿੱਥੇ ਧੰਨਵਾਦ ਕੀਤਾ, ਉੱਥੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਪੰਜਾਬ ਦੀਆਂ ਲੀਡਰਸ਼ਿਪ ਨਾਲ, ਕ੍ਰਿਸਚਨ ਲੀਡਰਾਂ ਦੇ ਨਾਲ, ਬਾਕੀ ਜਿੰਨੇ ਵੀ ਧਰਮਾਂ, ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਕੇ, ਸਲਾਹ ਮਸ਼ਵਰਾ ਕਰਕੇ ਜਿਹੜਾ ਇੱਕ ਮਤਾ ਪਾਸ ਕੀਤਾ ਗਿਆ ਕਿ ਸਾਡੇ ਪੰਜਾਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ 7, 8, 9 ਮਾਰਚ ਤੋਂ ਹੋਲਾ ਮਹੱਲਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਉਹ 7, 8, 9 ਮਾਰਚ ਤੋਂ ਸੜਕਾਂ ਦੇ ਉੱਤੇ ਦੇਖਣ ਨੂੰ ਮਿਲਿਆ ਕਿ ਗੁਰੂ ਦਾ ਲੰਗਰ ਔਰ ਸੰਗਤਾਂ ਦੀ ਆਵਾਜਾਈ ਬਹੁਤ ਜ਼ੋਰਾਂ ਤੇ ਚਾਲੂ ਹੈ। ਇਹੀ ਦੇਖਦੇ ਹੋਏ ਅਸੀਂ ਜਿਹੜਾ ਵਿਚਾਰ ਕੀਤਾ, ਕਿਉਂਕਿ ਇਹ ਬੜਾ ਖੁਸ਼ੀ ਦਾ ਤਿਉਹਾਰ ਹੁੰਦਾ ਹੈ ਤੇ ਸਾਡਾ ਲੋਕਾਂ ਨੇ ਸਾਥ ਦਿੱਤਾ ਹੈ, ਹਰ ਧਰਮ ਨੇ ਸਾਥ ਦਿੱਤਾ ਹੈ, ਹਰ ਜਾਤੀ ਨੇ ਸਾਥ ਦਿੱਤਾ ਹੈ ਵੀ ਇਹ ਜਿਹੜਾ ਕ੍ਰਿਸਚਨ ਕਮਿਊਨਿਟੀ ਤੇ ਧੱਕਾ ਹੁੰਦਾ ਹੈ, ਕਿਉਂ ਹੁੰਦਾ ਬਾਰ-ਬਾਰ। ਇਸ ਕਰਕੇ ਜਿਹੜਾ ਹੈ ਉਹ ਸਾਰਿਆਂ ਦਾ ਹੀ ਦੇਖਦੇ ਹੋਏ ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ। ਇਸ ਕਰਕੇ ਇਸ ਤਿਉਹਾਰ ਨੂੰ ਲੈ ਕੇ, ਕਿਉਂਕਿ ਸੜਕਾਂ ਤੇ ਧੀਆਂ ਭੈਣਾਂ ਨੌਜਵਾਨ ਜਿਹੜੇ ਆ ਬਹੁਤ ਹੀ ਧੂਮ-ਧਾਮ ਨਾਲ ਜਿਹੜੇ ਉਹ ਜਾ ਰਹੇ ਨੇ, ਇਹ ਵਿਚਾਰ ਕਰਕੇ ਅਸੀਂ ਇਹ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ, ਜਿੱਥੇ ਸਿੱਖਾਂ ਦਾ ਤਿਉਹਾਰ ਔਰ ਸਿੱਖਾਂ ਦੀਆਂ ਭਾਵਨਾ ਦਾ ਸਤਿਕਾਰ ਕਰਦੇ ਹੋਏ, ਹਿੰਦੂ ਧਰਮ ਦਾ ਸਤਿਕਾਰ ਕਰਦੇ ਹੋਏ ਇਹ ਨਿਰਣਾ ਲਿਆ ਅਸੀਂ ਕਿ ਕਿਉਂ ਨਾ ਪ੍ਰਸ਼ਾਸਨ ਵੀ ਸਾਡਾ ਛਾਣਬੀਨ ਕਰ ਰਿਹਾ ਸਾਰੀ ਇਸ ਇਨਵੈਸਟੀਗੇਸ਼ਨ ਦੀ, ਜੋ ਕਿ ਸਿੱਟ ਬਿਠਾਈ ਹੋਈ ਹੈ, ਔਰ ਸਰਕਾਰਾਂ ਵੀ ਜਿਹੜੀਆਂ ਇਸ ਤੇ ਲੱਗੀਆਂ ਹੋਈਆਂ ਨੇ। ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੀ ਇਹ ਪੰਜਾਬ ਬੰਦ ਦੀ ਕਾਲ ਦਿੱਤੀ ਸੀ, ਇਹ ਸਾਰੇ ਹੀ ਮੱਦੇਨਜ਼ਰ ਮੁੱਖ ਰੱਖਦੇ ਹੋਏ ਜਿਹੜੀ ਪੰਜਾਬ ਬੰਦ ਦੀ ਕਾਲ ਉਹਨੂੰ ਪੋਸਟਪੋਨ ਕਰਦੇ।